ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਗਾਈਜ਼ ਭੈਣੇ, ਗਾਈਜ਼ ਵੀਰੇ, ਹੋਰ ਕਿਵੇਂ ਹੋ? ਠੀਕ ਠਾਕ ਹੋ? ਆਪਾਂ ਅੱਜ ਸਵੇਰੇ ਉੱਠ ਕੇ ਘਰ ਵਾਲੀ ਨੇ ਬਣਾਈਆਂ ਰੋਟੀਆਂ, ਕਿਉਂਕਿ ਸਿਲੰਡਰ ਤੋਂ ਨਹੀਂ, ਅੱਜ ਚੁੱਲ੍ਹੇ ਤੇ ਬਣਨੀ ਸੀ ਰੋਟੀ। ਤੇ ਮੰਮੀ ਕਹਿੰਦੀ ਜਾ ਤਾਈ ਨੂੰ ਦੁੱਧ ਦੇ ਆ। ਆਪਾਂ ਦੁੱਧ ਦੇਣ ਚੱਲ ਗਏ ਪਿੰਡ ਦੇ ਵਿੱਚ ਤਾਈ ਨੂੰ। ਤਾਈ ਨੂੰ ਦੁੱਧ ਦੇ ਕੇ ਪਿੰਡ ਦੇ ਵਿੱਚ ਬਹੁਤ ਵਧੀਆ ਮਾਹੌਲ, ਸੰਨਮਸਾਨ ਗਲੀਆਂ ਪਿੰਡ ਦੀਆਂ। ਅੱਜ ਕੱਲ੍ਹ ਨਿਆਣੇ ਨਹੀਂ ਖੇਡਦੇ ਗਲੀਆਂ ਦੇ ਵਿੱਚ, ਮੋਬਾਈਲਾਂ ਦੇ ਵਿੱਚ ਰੁੱਝ ਗਏ, ਬਲੌਗਾਂ ਦੇ ਵਿੱਚ ਰੁੱਝ ਗਏ ਅੱਜ ਕੱਲ੍ਹ ਨਿਆਣੇ। ਗੁਰਦੁਆਰਾ ਸਾਹਿਬ ਨੂੰ ਝੁਕਾਇਆ ਸੀਸ ਤੇ ਘਰ ਪਹੁੰਚ ਕੇ ਮੰਮੀ ਬਣਾ ਰਹੀ ਸੀ ਗੋਭੀ ਦੀ ਸਬਜ਼ੀ। ਮੰਮੀ ਆ ਜਾ ਰੋਟੀ ਖਾ ਲਈਏ। ਇਹ ਮੁੰਨੀ ਆਪਾਂ ਨਹੀਂ ਕਹਿੰਦੀ ਖਾਣੀ, ਆਪਾਂ ਪੀਤਾ ਮਿਲਕ ਸ਼ੇਕ ਤੇ ਕੱਲ੍ਹ ਦੇ ਪੱਟੇ ਸੀ ਆਲੂ, ਉਹ ਲਾਏ, ਲਾ ਕੇ ਪੈ ਗਈ ਧਰਨ ਮਿੱਤਰੋ। ਹੁਣ ਕੰਮ ਹੋਇਆ ਪਿਆ ਹੈ ਗਰਮ ਮਿੱਤਰੋ, ਕਿਆ ਬਾਤ ਹੈ। ਗੋਭੀ ਦੇ ਨਾਲ ਖਾਧੀ ਇੱਕ ਰੋਟੀ। ਰੋਟੀ ਖਾਣ ਤੋਂ ਬਾਅਦ ਮੰਮੀ ਨੂੰ ਬੁਲਾਈ, ਸਤਿ ਸ੍ਰੀ ਅਕਾਲ ਮੰਮੀ, ਚੰਗਾ ਫਿਰ ਆਪਾਂ ਘਰ ਦਾ ਕੰਮ ਕਰ ਲਈਏ। ਮੰਮੀ ਕਹਿੰਦੀ ਜਾਓ ਬੇਟਾ ਕੰਮ ਕਰੋ। ਪਸ਼ੂਆਂ ਨੂੰ ਪਿਲਾਇਆ ਪਾਣੀ, ਗੋਹਾ ਚੱਕ ਦਿੱਤਾ। ਅੱਜ ਗੋਹਾ ਫਿਰ ਚੱਕਣਾ ਪੈ ਗਿਆ ਭਰਾਵੋ, ਧਰਨ ਪੈ ਗਈ ਸੀ ਬੁਰੇ ਹਾਲ ਲਿਟ ਲਿਟ ਕੇ। ਤੇ ਆਪਾਂ ਹੋ ਗਏ ਰੈਡੀ, ਜਾਣਾ ਸੀਗਾ ਮੈਡਮ ਦੇ ਕੋਲ। ਮੈਂ ਕਿਹਾ ਚਲੋ ਵੀਡੀਓ ਬਣਾ ਕੇ ਪਾ ਦਈਏ ਇੱਕ। ਮੁੱਛਾਂ ਮੱਛਾਂ ਕੀਤੀਆਂ ਸੈੱਟ। ਸਿੰਘ ਚੱਲੇ ਆ ਜੀ ਸ਼ਹਿਰ ਨੂੰ। ਹੈ ਕਿਆ ਬਾਤਾਂ ਸਿੰਘ ਸਾਹਿਬ, ਕਿਆ ਬਾਤਾਂ। ਆਪਾਂ ਚੱਲ ਗਏ ਜੀ ਸ਼ਹਿਰ ਬੰਗਿਆਂ। ਬੰਗਿਆਂ ਪਹੁੰਚ ਕੇ ਬਣਾਈ ਆਪਾਂ ਵੀਡੀਓ ਪਿੰਡ ਦੇ ਜਾਂਦੇ ਜਾਂਦਿਆਂ, ਤੇ ਰਾਹ ਦੇ ਵਿੱਚ ਚਾੜੀਆਂ ਫੇਰ ਦੁਬਾਰਾ ਮੁੱਛਾਂ। ਮੁੱਛਾਂ ਅੱਜ ਕੱਲ੍ਹ ਬੰਨਣੀਆਂ ਪੈਣੀਆਂ ਹੁਣ। ਅੱਜ ਜਾਵਾਂਗੇ ਬਣਾਉਣ ਗੜ੍ਹ ਸ਼ੰਕਰ, ਮੁੱਛਾਂ ਬਣਾਉਣ ਜਾਵਾਂਗੇ ਅੱਜ, ਦੇਖਦੇ ਹਾਂ ਵਿਹਲੇ ਹੋ ਕੇ। ਤੇ ਆਪਾਂ ਪਹੁੰਚ ਗਏ ਜੀ ਮੈਡਮ ਦੇ ਕੋਲ। ਦਸ ਮਿੰਟ ਮੈਡਮ ਦਾ ਖਾਧਾ ਸਿਰ। ਸਿਰ ਖਾਣ ਤੋਂ ਬਾਅਦ ਮੈਡਮ ਥੋੜ੍ਹਾ ਜਿਹਾ ਡਰੀ ਹੋਈ ਸੀ ਅੱਜ, ਕਿਉਂਕਿ ਏਜੰਸੀ ਹੋ ਰਹੀ ਸੀ ਖਾਲੀ। ਓ ਮਾਈ ਗੋਡ, ਨਾ ਬਣਾਓ ਕਹਿੰਦੀ ਵੀਡੀਓ, ਮੂੰਹ ਹੋਰ ਤਰ੍ਹਾਂ ਦਾ। ਮੈਂ ਕਿਹਾ ਜਾ ਬਹਿ ਜਾ ਆਰਾਮ ਨਾਲ, ਜੈਸਾ ਮੂੰਹ ਵੈਸਾ ਹੀ ਆਏਗਾ ਬੇਟਾ। ਹੋਰ ਗਾਈਜ਼ ਭੈਣੇ, ਆਪਾਂ ਚੱਲ ਗਏ ਸਬਜ਼ੀ ਵਾਲੇ ਕੋਲ। ਉਹ ਸੀਗੇ ਅੱਜ ਛਿੱਲ ਲਾਉਂਦੇ ਪੂਰੀ ਗਾਹਕਾਂ ਦੀ, ਕਿਆ ਬਾਤ ਆ। ਤੇ ਆਪਾਂ ਗਾਈਜ਼ ਭੈਣੇ ਵਾਪਸ ਆਉਣਾ ਸੀਗਾ, ਤਾਂ ਆਪਾਂ ਨੂੰ ਜਾਨੂੰ ਆ ਗਿਆ ਫੋਨ ਚਾਚਾ ਜੀ ਦਾ, ਕਿਉਂਕਿ DSP ਖੱਕ ਸਾਹਿਬ ਆ ਰਹੇ ਸੀਗੇ ਪ੍ਰੀਤ ਟਰੈਵਲ ਸਰਵਿਸ 'ਤੇ। ਕਿਆ ਬਾਤ ਆ ਜੀ, ਪ੍ਰੀਤ ਟਰੈਵਲ ਸਰਵਿਸ। ਲਓ ਜੀ ਪ੍ਰੀਤ ਟਰੈਵਲ 'ਤੇ ਪਹੁੰਚ ਗਏ ਆਪਾਂ, ਤੇ ਨਾਲੇ ਖਾਧੀ ਬਰਫੀ ਤੇ ਨਾਲੇ ਹੀ ਪੀਤਾ ਕੋਕ। ਕੋਕ ਕੂਕ ਪੀਣ ਤੋਂ ਬਾਅਦ ਬੁਲਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੇ ਆਪਾਂ ਚੱਲ ਗਏ ਜੀ ਬਾਜ਼ਾਰ, ਸੂਟ ਲੈ ਕੇ ਆਉਣਾ ਸੀਗਾ। ਤੇ ਰਾਹ ਦੇ ਵਿੱਚ ਜਾਂਦਾ ਦੇਖਿਆ ਜੈ ਸ਼੍ਰੀ ਰਾਮ ਦੇ ਝੰਡੇ ਹੀ ਲੱਗੇ ਹੋਏ ਸੀਗੇ ਸਾਰੇ ਸ਼ਹਿਰ 'ਚ। ਆਪਣੇ ਮਿੱਤਰ ਕੱਪੜੇ ਦੀ ਦੁਕਾਨ ਇਹਨਾਂ ਦੀ ਥਾਣੇ ਦੇ ਬਿਲਕੁਲ ਨਾਲ, ਘੈਂਟ ਆ ਪੂਰੇ ਬੰਦੇ। ਤੇ ਆਪਾਂ ਆ ਗਏ ਫਿਰ ਘਰ ਨੂੰ ਸੂਟ ਲੈ ਕੇ, ਤੇ ਰਾਹ ਵਿੱਚ ਬਣਾਈ ਵੀਡੀਓ। ਮੈਡਮ ਸੀਗੀ ਪੂਰੀ ਖੁਸ਼, ਹੁਣ ਤਾਂ ਖੁਸ਼ੀ ਰਹਿਣੀ ਆ ਦੋ ਤਿੰਨ ਦਿਨ, ਕਿਉਂਕਿ ਸੂਟ ਇਹਨੇ ਵੀ ਲੈਣਾ ਹੁੰਦਾ ਤਾਂ ਖੁਸ਼ ਹੁੰਦੀ ਪੂਰਾ। ਤੇ ਮੈਡਮ ਜੀ ਆ ਕੇ ਘਰੇ ਆ ਕੇ ਚੁੱਲ੍ਹੇ 'ਚ ਲਾਈ ਅੱਗ ਤੇ ਬਣਾਈ ਰੋਟੀ ਮੱਕੇ ਦੇ। ਮੱਕੇ ਦੀ ਰੋਟੀ ਖਾਓਗੇ ਰਾਤ ਨੂੰ, ਬੱਲੇ ਬੱਲੇ ਹੋਈ ਪਈ ਹੈ ਗਾਈਸ ਵੀਰੇ, ਗਾਈਸ ਭੈਣੇ, ਸਾਰਿਆਂ ਨੂੰ ਮੱਕੀ ਦੀ ਰੋਟੀ ਖਾਣ ਦੀ ਸਲਾਹ ਦੇ ਰਹੀ ਸੀ ਇਹ। ਤੇ ਉਹਦਾ ਭਰਾ ਆ ਗਿਆ, ਮੇਰਾ ਆ ਗਿਆ ਸਾਲਾ, ਉਹਨੇ ਖਾਧੀ ਕਣਕ ਦੀ ਰੋਟੀ ਨਾਲ ਗੋਭੀ ਦੀ ਸਬਜ਼ੀ। ਤੇ ਡੈਡੀ ਹੁਣੀ ਚੱਕ ਤਾ ਕੰਮ ਨੂੰ, ਵਾਹ ਵਾਹ ਚੱਕ ਲਓ। ਲਓ ਜੀ ਹੁਣ ਸਮਾਨ ਦੇਵਾਂਗੇ ਉਹਨਾਂ ਨੂੰ ਕਿ ਲੈ ਜਾਓ ਭਾਈ ਸਮਾਨ ਆਪਣੇ ਘਰ ਨੂੰ, ਭਾਜੋ ਨੇਰੀ ਹੋ ਜਾਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਿਵੇਂ ਲੱਗਾ ਤੁਹਾਨੂੰ ਸਾਡਾ vlog? Like, share, comment.